ਮੈਂ ਨੰਬਰ ਇੱਕ ਤੇ ਖੁਦ ਨੇ ਪੀਐਚਡੀ ਕੀਤੀ ਹੈ, ਮੈਂ ਕੋਈ ਪਲੱਸ ਟੂ ਕਰਕੇ ਬੱਚਿਆਂ ਨੂੰ ਨਹੀਂ ਪੜ੍ਹਾ ਰਹੀ। ਨੰਬਰ ਦੋ ਤੇ ਮੈਮ, ਮੇਰੇ ਖੁਦ ਦੇ ਨੌਂ ਨੌਂ ਬੈਂਡ ਸਕੋਰ ਨੇ, ਜਿਹੜੇ ਕਿ ਬਹੁਤ ਵੱਡੀ ਗੱਲ ਹੁੰਦੀ ਹੈ। ਆਈਡੀਪੀ ਦੀ ਤਰਫ ਤੋਂ ਮੈਨੂੰ ਬਹੁਤ ਸਾਰੇ ਸਟਾਰ ਅਵਾਰਡਸ ਮਿਲੇ ਨੇ, ਬੈਸਟ ਟਿਊਟਰ ਦਾ ਅਵਾਰਡ ਮਿਲਿਆ ਹੈ ਤੇ ਇਹ ਅਵਾਰਡਸ ਨੇ ਜਿਹੜੇ ਖੁਦ ਹੀ ਸ਼ੋਅ ਕਰਦੇ ਨੇ ਕਿ ਵਾਕਈ ਤੁਹਾਡਾ ਰਿਜ਼ਲਟ ਰੇਟ ਬਹੁਤ ਵਧੀਆ। ਤਾਂ ਮੇਰਾ ਜਿਹੜਾ ਪੈਟਰਨ ਹੈ ਨਾ, ਬਾਕੀ ਸਭ ਨਾਲੋਂ ਬਿਲਕੁਲ ਡਿਫਰੈਂਟ ਹੈ। ਉਹ ਕੋਈ ਕਾਪੀ ਪੇਸਟ ਨਹੀਂ ਹੈ, ਉਹ ਮੈਂ ਖੁਦ ਨੇ ਸਾਰੇ ਪੈਟਰਨਸ ਤਿਆਰ ਕੀਤੇ ਨੇ। ਤੇ ਸੈਕੰਡਲੀ, ਇਹ ਨਹੀਂ ਹੈ ਕੁਛ ਕਿ ਲਾਈਕ ਮੈਂ ਲਾਈਨਸ ਦੇਤੀਆਂ ਤੇ ਬੱਚਿਆਂ ਨੇ ਉਦਾਂ ਹੀ ਕਰਨਾ ਹੈ। ਹੁਣ ਦੇਖੋ, ਅਗਰ ਤੁਸੀਂ ਬਹੁਤ ਹਾਈ ਲੈਵਲ ਦੀਆਂ ਲਾਈਨਸ ਬੱਚਿਆਂ ਨੂੰ ਦੇਤੀਆਂ, ਫਾਰਮੈਟ ਦੇਤਾ ਕਿ ਤੁਸੀਂ ਇਸ ਤਰੀਕੇ ਨਾਲ ਟਾਸਕ ਲਿਖਣਾ, ਕਾਪੀ ਪੇਸਟ ਕਰ ਲਓ, ਬਟ ਉਹਦੇ ਅੰਦਰ ਬੱਚੇ ਨੇ ਜੇ ਬਹੁਤ ਸਿੰਪਲ ਲਿਖਿਆ ਤਾਂ ਉਹ ਕਲੀਅਰ ਹੋ ਜਾਂਦਾ ਹੈ ਕਿ ਇਹ ਕਾਪੀ ਪੇਸਟ ਕੀਤਾ ਹੋਇਆ, ਤਾਂ ਬੱਚੇ ਦੇ ਬੈਂਡ ਸਕੋਰ ਨਹੀਂ ਆਉਂਦੇ। ਤਾਂ ਮੈਂ ਮਤਲਬ ਜੋ ਵੀ ਇਹਨਾਂ ਨੇ ਅੰਦਰ ਮਟੀਰੀਅਲ ਲਿਖਣਾ, ਉਹਦੀ ਵੋਕੈਬੂਲਰੀ ਬਹੁਤ ਮੈਟਰ ਕਰਦੀ ਆ ਕਿ ਬੱਚੇ ਨੇ ਕਿਸ ਫਾਰਮੈਟ 'ਚ ਲਿਖਣਾ, ਠੀਕ ਹੈ, ਬਟ ਕਿੱਦਾਂ ਦੇ ਸੈਂਟੈਂਸਸ ਬਣਾਉਣੇ ਨੇ, ਉਹਦੇ ਤੇ ਕੰਮ ਵੀ ਸਾਨੂੰ ਕਰਨਾ ਪੈਂਦਾ।
ਮੇਰਾ ਨਾਮ ਜਸਦੀਪ ਸਿੰਘ ਆ ਤੇ ਮੈਂ ਜੋਧਪੁਰ ਤੋਂ ਬਿਲੋਂਗ ਕਰਦਾ ਤੇ ਮੈਂ ਆਪਣੀ ਆਈਲੈਟਸ ਸਿਓਰ ਸੋਰ ਆਈਲੈਟਸ ਇੰਸਟੀਚਿਊਟ ਦੇ ਵਿੱਚੋਂ ਕੀਤੀ ਸੀ, ਜਿੱਥੋਂ ਕਿ ਮੈਂਨੇ ਸੱਤ ਬੈਂਡ ਲੈਤੇ ਸੀ। ਤੇ ਜੇਕਰ ਮੈਂ ਆਪਣੇ ਐਕਸਪੀਰੀਅੰਸ ਦੀ ਗੱਲ ਕਰਾਂ ਤਾਂ ਜਿਹੜੇ ਮੀਨਾਕਸ਼ੀ ਮੈਮ ਨੇ, ਜਿਹੜੇ ਕਿ ਇੱਥੋਂ ਦੇ ਡਾਇਰੈਕਟਰ ਨੇਗੇ, ਤੇ ਲਾਈਕ ਉਹਨਾਂ ਦਾ ਉਹਨਾਂ ਦਾ ਪੜ੍ਹਾਉਣ ਦਾ ਵੇ ਸਭ ਤੋਂ ਬੈਸਟ ਵੇ ਆ, because ਮੈਂ ਪਹਿਲਾਂ ਵੀ ਇੱਕ ਥਾਂ ਆਈਲੈਟਸ ਗਿਆ ਸੀਗਾ ਤੇ ਉੱਥੇ ਲਾਈਕ ਮੈਨੂੰ ਸਮਝ ਨਹੀਂ ਸੀ ਆਇਆ, specially I'm talking about reading and writing. ਤੇ ਰਾਈਟਿੰਗ ਤਾਂ ਜੇਕਰ ਮੈਂ ਗੱਲ ਕਰਾਂ ਤਾਂ ਮੈਨੂੰ ਬਿਲਕੁਲ ਵੀ ਨਹੀਂ ਸੀ ਸਮਝ ਆਉਂਦੀ। ਟਾਸਕ ਵਨ ਮੇਰੇ ਲਈ ਸਭ ਤੋਂ ਜ਼ਿਆਦਾ ਡਿਫਿਕਲਟ ਸੀਗਾ। ਤੇ ਜੇਕਰ ਮੈਂ ਜਦੋਂ ਮੈਂ ਇੱਥੇ ਆਇਆ ਤਾਂ ਮੈਨੂੰ ਟਾਸਕ ਵਨ ਐਂਡ ਟਾਸਕ ਟੂ ਸਭ ਤੋਂ ਬੈਸਟ ਲੱਗੇ। ਤੇ ਅੱਜ ਮੈਂ ਇੱਥੇ ਇਸ ਲਈ ਆਇਆਗਾ ਕਿਉਂਕਿ ਮੈਂਨੇ ਅਰਪਨ ਦੀ, ਜੋ ਕਿ ਮੇਰਾ ਦੋਸਤ ਹੈ, ਮੈਂਨੇ ਇਹਦੀ ਐਡਮਿਸ਼ਨ ਕਰਵਾਉਣੀ ਹੈ ਇਸ ਇੰਸਟੀਚਿਊਟ ਦੇ ਵਿੱਚ, because it's the one of the best institute in Barnala.
ਜਿੰਨੇ ਵੀ ਸਾਡੇ ਕੋਲ ਸਟੂਡੈਂਟਸ ਨੇ ਜਿਨ੍ਹਾਂ ਦੇ ਨੌਂ ਬੈਂਡ ਸਕੋਰ ਕਿਸੇ ਇੱਕ ਮੋਡਿਊਲ 'ਚੋਂ ਵੀ ਆਏ ਨੇ, ਆਪਾਂ ਉਹਨਾਂ ਨੂੰ ਦਸ ਹਜ਼ਾਰ, ਦਸ ਹਜ਼ਾਰ ਰੁਪਏ ਜਿਹੜਾ ਹੈਗਾ ਉਹ ਕੈਸ਼ ਪ੍ਰਾਈਜ਼ ਬੱਚੇ ਨੂੰ ਦਿੰਨੇ। ਜਿਹੜਾ ਮਟੀਰੀਅਲ ਹੈ ਮੈਮ, ਉਹ ਟੋਟਲੀ ਡਿਫਰੈਂਟ ਹੈ। ਤੁਸੀਂ ਪੰਜਾਬ ਨਾਲ ਕੰਪੈਰੀਜ਼ਨ ਕਰ ਲਿਓ, ਮੇਰਾ ਮਟੀਰੀਅਲ ਟੋਟਲੀ ਡਿਫਰੈਂਟ ਮਿਲੂਗਾ, ਕਿਉਂਕਿ ਮੈਂ ਰੀਡਿੰਗ, ਲਿਸਨਿੰਗ, ਰਾਈਟਿੰਗ, ਮੈਂ ਸਿਰਫ ਉਹ ਚੀਜ਼ਾਂ ਕਰਾਉਣੀਆਂ ਜਿਹੜੀਆਂ ਪਹਿਲਾਂ ਐਗਜ਼ਾਮ 'ਚ ਆ ਚੁੱਕੀ।
ਜਿਹੜਾ ਸਾਡਾ ਪਹਿਲਾ ਬੈਚ ਸੀ, ਉਹ ਸ਼ੁਰੂ ਹੋ ਚੁੱਕਿਆ। ਹੁਣ ਸੈਕੰਡ ਬੈਚ ਅਸੀਂ ਇੱਕ ਅਪ੍ਰੈਲ ਤੋਂ ਸ਼ੁਰੂ ਕਰਨ ਜਾ ਰਹੇ ਹਾਂ। ਜਿਹੜਾ ਸਾਡਾ ਥਰਡ ਬੈਚ ਹੈ ਜੀ, ਉਹ ਨੀਅਰ ਅਬਾਊਟ ਅਸੀਂ ਅੱਠ ਨੌਂ ਤਰੀਕ ਦੇ ਆਸ-ਪਾਸ ਸਟਾਰਟ ਕਰਨ ਜਾ ਵੀ ਅਸੀਂ ਜਿਹੜਾ ਬੱਚਾ ਸਾਡੇ ਕੋਲੇ ਸਟਾਰਟਿੰਗ 'ਚ ਆ ਗਿਆ, ਅਸੀਂ ਉਹਨਾਂ ਨੂੰ ਆਪਦੇ ਤਰੀਕੇ ਨਾਲ ਸ਼ੁਰੂ ਕਰ ਲੈਂਦੇ ਹਾਂ। ਜਿਵੇਂ ਹੁਣ ਸਾਡੇ ਕੋਲੇ ਨਵੀਂ ਐਡਮਿਸ਼ਨਸ ਸ਼ੁਰੂ ਹੋ ਗਈਆਂ, ਅਸੀਂ ਉਹ ਬੱਚਿਆਂ ਨੂੰ ਗ੍ਰਾਮਰ ਦੀਆਂ ਕਲਾਸਿਸ ਜਿਹੜੀਆਂ ਸਪੋਕਨ ਦੇ ਵਿੱਚ ਅਸੀਂ ਜਿੰਨਾ ਵੀ ਕੁਝ ਕਰਾਉਣੇ ਆ, ਉਹ ਫ੍ਰੀ ਆਫ ਕਾਸਟ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ ਮੈਮ। ਉਹਦਾ ਅਸੀਂ ਕੁਝ ਵੀ ਐਕਸਟਰਾ ਚਾਰਜੇਸ ਨਹੀਂ ਲੈਂਦੇ। ਅਸੀਂ ਫੀਸ ਬੜੀ ਜੈਨੂਇਨ ਲੈਂਦੇ ਹਾਂ ਜੀ। ਜਿਹੜੀ ਸਾਡੀ ਆਈਲੈਟਸ ਤੇ ਪੀਟੀਈ ਦੀ ਫੀਸ ਹੈ ਜੀ, ਸਿਰਫ ਪੈਂਹਠ ਸੌ ਰੁਪਏ ਹੈਗੀ। ਜੇ ਤੁਸੀਂ ਬਰਨਾਲੇ ਦੇ ਅ, ਬਾਕੀ ਇੰਸਟੀਟਿਊਟਸ ਦੀ ਗੱਲ ਕਰੋ ਤਾਂ ਕਿਸੇ ਦੀ ਫੀਸ ਵੀ ਪਚਾਸੀ ਸੌ ਤੋਂ ਘੱਟ ਨਹੀਂ।
ਜਿੱਦਾਂ ਆਪਣੀ ਸਕੂਲ ਦੇ ਵਿੱਚ ਅਟੈਂਡੈਂਸ ਲੱਗਦੀ ਸੀ, ਸੇਮ ਐਜ਼ ਮਤਲਬ ਕੋਈ ਵੀ ਪੈਰੈਂਟ ਮੰਥ ਬਾਅਦ, ਮਹੀਨੇ ਬਾਅਦ ਮੇਰੇ ਕੋਲ ਆ ਕੇ ਪੁੱਛ ਸਕਦਾ ਕਿ ਮੇਰਾ ਬੱਚਾ ਕਿੰਨੇ ਦਿਨ ਐਬਸੈਂਟ ਰਿਹਾ, ਤੁਹਾਡੇ ਕੋਲ ਕਿੰਨੇ ਦਿਨ ਨਹੀਂ ਆਇਆ। ਇਹ ਤਾਂ ਅੱਜ ਦੇ ਸਮੇਂ ਦੇ ਮਤਲਬ ਮੇਨ ਪ੍ਰੋਬਲਮ ਹੈ ਜਿਹੜੀ ਆਪਾਂ ਨੂੰ ਵੇਖਣ ਨੂੰ ਮਿਲਦੀ ਹੈ। ਸੋ ਉਹਦੇ ਲਈ ਦੇਖੋ, ਮੇਰੇ ਕੋਲ ਜੇ ਕੋਈ ਬੱਚਾ ਆਉਂਦਾ ਹੈ ਤੇ ਮੈਂ ਖੁਦ ਗਾਰੰਟੀ ਲੈਂਦੀ ਹਾਂ। ਮੈਡਮ, ਮੇਰਾ ਗਿਆਰਾਂ ਸਾਲ ਦਾ ਐਕਸਪੀਰੀਅੰਸ ਹੈ ਜੀ, ਗਿਆਰਾਂ ਇਅਰਸ ਤੋਂ ਮੈਂ ਖੁਦ ਟੀਚ ਕਰ ਰਹੀ ਹਾਂ ਆਈਲੈਟਸ ਤੇ ਪੀਟੀਈ।
ਦੋਸਤੋ, ਜਿੱਥੇ ਵਿਦੇਸ਼ ਜਾਣ ਦਾ ਰੁਝਾਨ ਦਿਨੋਂ ਦਿਨ ਵਧ ਰਿਹਾ, ਉੱਥੇ ਹੀ ਸਾਡੇ ਆਲੇ ਦੁਆਲੇ ਬਹੁਤ ਸਾਰੇ ਆਈਲੈਟਸ ਸੈਂਟਰ ਆ ਜਿਹੜੇ ਵੇਖਣ ਨੂੰ ਮਿਲਦੇ ਪਏ ਹੈਗੇ। ਤੇ ਤੁਸੀਂ ਦੇਖੋਗੇ ਵੀ ਇੱਕ ਬਹੁਤ ਵੱਡਾ ਬਿਜ਼ਨਸ ਆ ਜਿਹੜਾ ਆਈਲੈਟਸ ਤੇ ਪੀਟੀਈ ਦੇ ਨਾਮ ਤੇ ਸ਼ੁਰੂ ਹੋ ਚੁੱਕਾ ਸਾਡੇ ਪੰਜਾਬ ਦੇ ਵਿੱਚ ਖਾਸ ਕਰਕੇ, ਤੇ ਸਟੂਡੈਂਟਸ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਅਸੀਂ ਆਈਲੈਟਸ ਕਰਨਾ ਤਾਂ ਅਸੀਂ ਕਿੱਥੋਂ ਕਰੀਏ, ਕਿੱਥੋਂ ਸਾਨੂੰ ਬੈਸਟ ਕੋਚਿੰਗ ਮਿਲਣਾ, ਕਿਉਂਕਿ ਜ਼ਿਆਦਾਤਰ ਜਿਹੜੇ ਕੋਚਿੰਗ ਸੈਂਟਰ ਆ ਉਹਨਾਂ ਦੇ ਵਿੱਚ ਸਟੂਡੈਂਟਸ ਹੀ ਆ ਜਿਹੜੇ ਟੀਚ ਕਰਦੇ ਆ। ਅੱਜ ਅਸੀਂ ਪੇਰੈਂਟਸ ਦੀ ਇਸ ਟੈਨਸ਼ਨ ਨੂੰ ਦੂਰ ਕਰਨ ਵਾਸਤੇ ਇੱਕ ਤੁਹਾਨੂੰ ਅਜਿਹੇ ਆਈਲੈਟਸ ਸੈਂਟਰ ਦੇ ਵਿੱਚ ਲੈ ਕੇ ਆਏ ਹੋਏ ਆਂਗੇ, ਜਿੱਥੇ ਤੁਹਾਨੂੰ ਬੈਸਟ ਕੁਆਲਿਟੀ ਦੀ ਐਜੂਕੇਸ਼ਨ ਤਾਂ ਮਿਲਣੀ ਹੀ ਮਿਲਣੀ ਹੈ ਤੇ ਐਨਵਾਇਰਮੈਂਟ ਵੀ ਬਹੁਤ ਵਧੀਆ ਮਿਲਣਾ, ਤੇ ਜਿਹੜੀਆਂ ਫੀਸਸ ਨੇ ਬਾਕੀ ਇੰਸਟੀਚਿਊਟ ਨਾਲੋਂ ਬਹੁਤ ਜ਼ਿਆਦਾ ਘੱਟ ਨੇ। ਤੇ ਤੁਹਾਨੂੰ ਅੱਜ ਡਿਫਰੈਂਸ ਦੱਸਣਾ ਵੀ ਜਿਹੜਾ ਪੰਜਾਬ ਦੇ ਵਿੱਚ ਇੱਕ ਆਈਲੈਟਸ ਦੇ ਨਾਮ ਤੇ ਬਿਜ਼ਨਸ ਹੋ ਰਿਹਾ ਤੇ ਜਿਹੜਾ ਐਕਚੁਅਲ ਦੇ ਵਿੱਚ ਸਟੂਡੈਂਟਸ ਨੂੰ ਵੋਰੀ ਕਰਕੇ ਉਹਨਾਂ ਦੀ ਪੜ੍ਹਾਈ ਦੇ ਉੱਪਰ ਧਿਆਨ ਦਿੱਤਾ ਰਿਹਾ, ਉਹਦੇ ਵਿੱਚ ਕੀ ਫਰਕ। ਦੋਸਤੋ, ਮੇਰੇ ਨਾਲ ਮੀਨਾਕਸ਼ੀ ਮੈਮ ਹੋਣਗੇ ਜਿਹੜੇ ਇਸ ਇੰਸਟੀਚਿਊਟ ਦੇ ਓਨਰ ਨੇ ਤੇ ਇੱਥੇ ਇਹ ਪੜ੍ਹਾਉਂਦੇ ਵੀ ਨੇ। ਜ਼ਿਆਦਾਤਰ ਇੰਸਟੀਚਿਊਟ ਦੇ ਵਿੱਚ ਕੀ ਹੁੰਦਾ, ਓਨਰ ਕੋਈ ਹੋਰ ਹੁੰਦਾ ਤੇ ਉੱਥੇ ਟੀਚ ਕਰਨ ਵਾਲੇ ਹੋਰ ਹੁੰਦੇ ਆ। ਅੱਜ ਆਪਾਂ ਮੈਮ ਤੋਂ ਜਾਣਦੇ ਆ ਵੀ ਐਕਚੁਅਲ ਦੇ ਵਿੱਚ ਆਈਲੈਟਸ ਤੇ ਪੀਟੀਈ ਹੈ ਕੀ ਆ। ਇੰਨੀ ਪੰਜਾਬ ਦੇ ਵਿੱਚ ਇੱਕ ਹਊਆ ਬਣ ਚੁੱਕਾ ਤੇ ਸਟੂਡੈਂਟ ਨੂੰ ਦੋ ਦੋ ਤਿੰਨ ਤਿੰਨ ਸਾਲ ਹੋ ਗਏ ਸਟੱਡੀ ਕਰਦੇ ਹੋਏ, ਪਰ ਉਹਨਾਂ ਦਾ ਆਈਲੈਟਸ ਕਲੀਅਰ ਨਹੀਂ ਹੋ ਰਿਹਾ। ਤੇ ਅੱਜ ਤੁਹਾਨੂੰ ਆਈਲੈਟਸ ਵੀ ਕਲੀਅਰ ਕਰਵਾ ਕੇ ਦੇਣਾ ਤੇ ਮੈਮ ਤੋਂ ਆਪਾਂ ਡੂੰਘੀਆਂ ਗੱਲਾਂ ਨੇ ਜਿਹੜੀਆਂ ਉਹ ਵੀ ਜਾਣੀਆਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਮੈਮ, ਸਭ ਤੋਂ ਪਹਿਲਾਂ ਤੁਹਾਡਾ welcome, ਤੁਸੀਂ ਸਾਡੇ ਕੋਲ ਆਏ ਆਪਣਾ ਕੀਮਤੀ ਸਮਾਂ ਕੱਢ ਕੇ, thank you so much.
Ma'am thank you ma'am. ਤੇ ਮੈਮ, ਮੈਨੂੰ ਇਹ ਲੱਗ ਰਿਹਾ ਵੀ ਆਈਲੈਟਸ ਪੰਜਾਬ ਦੇ ਵਿੱਚ ਬਿਜ਼ਨਸ ਬਣ ਚੁੱਕਾ ਵੀ ਹਰ ਤੀਜਾ ਬੰਦਾ ਜਿਹੜਾ ਆਈਲੈਟਸ ਸੈਂਟਰ ਖੋਲੀ ਬੈਠਾ ਹਨਾ। ਆਪਣੇ ਜੇ ਬਰਨਾਲੇ ਦੀ ਵੀ ਗੱਲ ਕਰ ਲਈਏ ਤਾਂ ਘੱਟ ਤੋਂ ਘੱਟ ਮੈਨੂੰ ਲੱਗਦਾ ਪੱਚੀ ਤੀਹ ਇੰਸਟੀਚਿਊਟ ਹੋਣਗੇ ਜਿਹੜੇ ਆਈਲੈਟਸ ਕਰਵਾਉਂਦੇ ਆ, ਤੇ ਉਹਨਾਂ ਨੂੰ ਤਾਂ ਬਿਜ਼ਨਸ ਮਿਲ ਗਿਆ, ਪਰ ਜਿਹੜੇ ਪੇਰੈਂਟਸ ਆ ਉਹਨਾਂ ਦਾ ਪੈਸਾ ਬਹੁਤ ਵੇਸਟ ਹੋ ਰਿਹਾ ਹਨਾ।
ਹਾਂਜੀ ਜੀ ਜੀ ਜੀ
ਤੇ ਤੁਹਾਡੇ ਕੀ ਵਿਚਾਰ ਨੇ? ਤੁਹਾ- ਤੁਸੀਂ ਵੀ ਇੰਸਟੀਚਿਊਟ ਚਲਾਉਂਦੇ ਪਏ ਹੋ ਜੀ?
ਹਾਂਜੀ ਮੈਮ, ਸਭ ਤੋਂ ਪਹਿਲਾਂ ਤਾਂ ਦੇਖੋ, ਮੈਂ ਕਦੇ ਵੀ ਇਹ ਨਹੀਂ ਸੋਚ ਕੇ ਮਤਲਬ ਸ਼ੁਰੂ ਕੀਤਾ ਸੀ ਕੰਮ ਕਿ ਮੈਂ ਇੱਕ ਬਿਜ਼ਨਸ ਕਰਨਾ ਆ, ਕਿਉਂਕਿ ਮਤਲਬ ਸ਼ੁਰੂ ਤੋਂ ਮੈਨੂੰ ਸੀਗਾ ਕਿ ਬੱਚਿਆਂ ਨੂੰ ਕੁਆਲਿਟੀ ਐਜੂਕੇਸ਼ਨ ਮਿਲਣੀ ਬਹੁਤ ਜ਼ਰੂਰੀ ਆ, ਜਿਹੜੀ ਕਿ ਅੱਜ ਕੱਲ੍ਹ ਦੇਖੋ ਚਾਹੇ ਸਕੂਲਸ ਨੇ ਚਾਹੇ ਇੰਸਟੀਟਿਊਟਸ ਨੇ, ਸਾਰੇ ਕਿਤੇ ਮਤਲਬ ਉਹ ਮੰਨਦੇ ਕਿ ਇੱਕ ਬਿਜ਼ਨਸ ਹੈ, ਹਨਾ।
ਹਾਂਜੀ
ਸੋ ਪਹਿਲਾਂ ਮੇਰੀ ਇਹ ਸੋਚ ਨਹੀਂ ਹੈ। ਸੈਕੰਡਲੀ ਮੈਡਮ ਦੇਖੋ, ਜਦੋਂ ਆਪਾਂ ਇੰਸਟੀਟਿਊਟ ਦੀ ਗੱਲ ਕਰਦੇ ਹਾਂ ਤਾਂ ਕੁਆਲਿਟੀ ਐਜੂਕੇਸ਼ਨ ਜਿਹੜੀ ਮੇਨ ਹੈ, ਜਿਹੜੀ ਹੋਣੀ ਚਾਹੀਦੀ ਆ। ਹੁਣ ਜਿੱਦਾਂ ਜੇ ਤੁਸੀਂ ਮੈਨੂੰ ਪੁੱਛੋ ਕਿ ਮੈਮ ਡਿਫਰੈਂਸ ਕੀ ਹੈ, ਦਾ ਮੇਨ ਡਿਫਰੈਂਸ ਕੀ ਆ, ਉਹ ਮੈਮ ਇਹ ਹੈ ਕਿ ਦੇਖੋ, ਮੈਂ ਨੰਬਰ ਵਨ ਤੇ ਖੁਦ ਨੇ ਪੀ ਐਚ ਡੀ ਕੀਤੀ ਹੈ, ਮੈਂ ਕੋਈ ਪਲੱਸ ਟੂ ਕਰਕੇ ਬੱਚਿਆਂ ਨੂੰ ਨਹੀਂ ਪੜ੍ਹਾ ਰਹੀ।
ਹਾਂਜੀ
ਨੰਬਰ ਟੂ ਤੇ ਮੈਮ ਮੇਰੇ ਖੁਦ ਦੇ ਡਬਲ ਨਾਈਨ ਬੈਂਡ ਸਕੋਰ ਨੇ, ਜਿਹੜੇ ਕਿ ਬਹੁਤ ਵੱਡੀ ਗੱਲ ਹੁੰਦੀ ਹੈ, ਰਾਈਟ?
ਹਾਂਜੀ ਮੈਮ।
ਖੁਦ ਨੇ ਆਇਲਸ ਕੀਤੀ ਹੋਈ ਹੈ, ਖੁਦ ਉਹ ਰਸਤੇ ਦੇ ਵਿੱਚੋਂ ਲੰਘਿਆ ਜਿਹੜੇ ਰਸਤੇ ਦੇ ਵਿੱਚੋਂ ਬੱਚਿਆਂ ਨੂੰ ਆਪਾਂ ਲੰਘਾਉਣਾ ਆ।
ਮੈਮ, ਜ਼ਿਆਦਾਤਰ ਕੀ ਹੁੰਦਾ, ਇੰਸਟੀਚਿਊਟ ਵਾਲੇ ਜਿਹੜੇ ਸਟੂਡੈਂਟਸ ਤੇ ਬੈਂਡ ਆ ਜਾਂਦੇ ਆ, ਸਪੋਜ਼ ਕਰੋ ਕਿਸੇ ਦੇ ਛੇ ਬੈਂਡ ਆ ਗਏ, ਉਹ ਬੱਚੇ ਨੂੰ ਕਹਿਦਾ ਵੀ ਤੂੰ ਇੱਥੇ ਪੜ੍ਹਾਉਣ ਲੱਗ ਜਾ, ਵੀ ਤੈਨੂੰ ਪੰਜ ਸੱਤ ਹਜ਼ਾਰ ਰੁਪਏ ਅਸੀਂ ਦੇ ਦਾਂਗੇ।
ਹਾਂਜੀ ਜੀ ਹਾਂਜੀ ਜੀ ਹੂੰ
ਬੱਚੇ ਨੂੰ ਲਾਲਚ ਹੁੰਦਾ ਕਿ ਮੇਰੀ ਜਿੰਨੀ ਮੈਂ ਫੀਸ ਭਰੀ ਸੀ ਮੈਂ ਕਲੀਅਰ ਕਰ ਗਿਆ, ਮੇਰੇ ਬੈਂਡ ਆ ਗਏ ਤੇ ਮੈਂ ਉਹਨੇ ਪੂਰੀ ਕਰ ਲੂੰ ਜਿੰਨਾ ਟਾਈਮ ਬਾਹਰ ਨਹੀਂ ਜਾਂਦਾ।
ਹੂੰ ਹਾਂਜੀ ਜੀ।
ਤੇ ਮੈਮ, ਜ਼ਿਆਦਾਤਰ ਇਹੀ ਅ, ਮਤਲਬ ਹੈ ਪੇਰੈਂਟਸ ਦਾ ਪੈਸਾ ਵੇਸਟ ਹੋ ਜਾਂਦਾ, ਪਰ ਸਟੂਡੈਂਟ ਜਿਹੜਾ ਖੁਦ ਪਲੱਸ ਟੂ ਪਾਸ ਆ, ਛੇ ਬੈਂਡ ਆ ਗਏ, ਉਹ ਦੂਜੇ ਬੱਚਿਆਂ ਨੂੰ ਕੀ ਪੜ੍ਹਾ ਦੂਗਾ ਜੀ?
ਮੈਮ ਬਿਲਕੁਲ, ਦੇਖੋ ਇਹ ਗੱਲ ਤਾਂ ਬਹੁਤ ਅਹਿਮ ਹੈ ਜਿਹੜੀ ਸਮਝਣ ਦੀ ਲੋੜ ਹੈ, ਸਪੈਸ਼ਲੀ ਪੈਰੈਂਟਸ ਨੂੰ ਇਹ ਚੀਜ਼ ਲਾਈਕ ਪਹਿਲਾਂ ਸੋਚਣੀ ਚਾਹੀਦੀ ਹੈ, ਦੇਖਣਾ ਚਾਹੀਦਾ ਕਿ ਐਗਜ਼ੈਕਟਲੀ ਕੌਣ ਪੜ੍ਹਾ ਰਿਹਾ। ਦੇਖੋ ਮੈਮ, ਜੇ ਆਪਾਂ ਗੱਲ ਕਰੀਏ ਬਿਲਡਿੰਗ ਦੀ ਤਾਂ ਬਿਲਡਿੰਗ ਮੈਟਰ ਨਹੀਂ ਕਰਦੀ, ਮੈਟਰ ਕਰਦਾ ਹੈ ਕਿ ਟੀਚਰ ਕੌਣ ਹੈ ਤੇ ਉਹਨੇ ਖੁਦ ਨੇ ਆਇਲਸ ਕੀਤੀ ਹੈ, ਖੁਦ ਦੇ ਬੈਂਡ ਸਕੋਰ ਹੈਗੇ ਨੇ, ਮਤਲਬ ਖੁਦ ਦੀ ਕੁਆਲੀਫਿਕੇਸ਼ਨ ਕੀ ਆ।
ਬਿਲਕੁਲ।
ਉਹੀ ਗੱਲ ਆ ਗਈ ਮੇਨ ਡਿਫਰੈਂਸ ਦੁਬਾਰਾ। ਹੁਣ ਇੱਕ ਸਾਈਡ ਤੇ ਤੁਸੀਂ ਪਲੱਸ ਟੂ ਵਾਲਾ ਬੱਚਾ ਬਿਠਾ ਲਓ, ਇੱਕ ਸਾਈਡ ਤੇ ਪੀ ਐਚ ਡੀ ਵਾਲਾ, ਲਾਈਕ ਮੇਰੇ ਨਾਲ ਕੰਪੈਰੀਜ਼ਨ ਕਰੋ ਜੇ ਤੁਸੀਂ ਨੰਬਰ ਵਨ ਤੇ ਦਾ ਇੱਕ ਜਿਹੜਾ ਡਿਫਰੈਂਸ ਹੋਣਾ ਚਾਹੀਦਾ ਨਾ, ਗੈਪ ਹੋਣਾ ਚਾਹੀਦਾ ਜਿਹੜਾ ਸਟੂਡੈਂਟ ਤੇ ਟੀਚਰ ਦੇ ਵਿੱਚ, ਉਹ ਹੁੰਦਾ ਨਹੀਂ ਹੈ।
ਦੇਖੋ, ਜਦੋਂ ਮਾਹੌਲ ਹੀ ਨਹੀਂ ਬਣੂਗਾ ਪੜ੍ਹਾਈ ਦੇ ਤਾਂ ਬੱਚੇ ਕਿਵੇਂ ਪੜ੍ਹ ਲੈਣਗੇ? ਬੱਚਿਆਂ ਦੇ ਬੈਂਡ ਸਕੋਰ ਕਿਵੇਂ ਆ ਜਾਣਗੇ? ਸੈਕੰਡਲੀ, ਅਗਰ ਮੈਂ ਗੱਲ ਕਰਾਂ, ਜਿਵੇਂ ਸਾਡੇ ਜਿਹੜੇ ਮੇਨ ਮੋਡਿਊਲ ਹੁੰਦੇ ਨੇ ਮੈਡਮ, ਰੀਡਿੰਗ ਐਂਡ ਰਾਈਟਿੰਗ ਹੈ, ਸੋ ਇਦਾਂ ਦੇ ਮੋਡਿਊਲ ਨੇ ਜਿਹੜੇ ਸਿਰਫ ਤੇ ਸਿਰਫ ਟੀਚਰ ਤੇ ਹੀ ਡਿਪੈਂਡ ਕਰਦੇ ਨੇ। ਹੁਣ ਦੇਖੋ, ਜਿਹਦੇ ਆਪਣੇ ਬੈਂਡ ਸਕੋਰ ਛੇ ਨੇ ਤਾਂ ਇਹ ਪੋਸੀਬਲ ਹੀ ਨਹੀਂ ਹੈਗਾ ਕਿ ਉਹ ਬੱਚਿਆਂ ਦੇ ਛੇ ਤੱਕ ਵੀ ਆਉਣਗੇ। ਇਹ ਕਦੇ ਵੀ ਪੋਸੀਬਲ ਨਹੀਂ ਹੁੰਦਾ, ਕਿਉਂਕਿ ਬੱਚੇ ਦਾ ਜਿਹੜਾ ਲੈਵਲ ਆ ਉਹ ਹਮੇਸ਼ਾ ਟੀਚਰ ਤੋਂ ਮੈਡਮ ਨੀਚੇ ਹੀ ਰਹਿੰਦਾ। ਦੇਖੋ, ਜਿਹਦੇ ਕਰਕੇ ਬੱਚੇ ਇੰਨੀ ਜ਼ਿਆਦਾ ਸਟਰਗਲ ਕਰ ਰਹੇ ਨੇ।
ਬਿਲਕੁਲ।
ਮੇਰੇ ਕੋਲ ਵੀ ਇੰਨੇ ਸਾਰੇ ਸਟੂਡੈਂਟਸ ਇਦਾਂ ਦੇ ਆਉਂਦੇ ਨੇ ਜਿਨ੍ਹਾਂ ਨੇ, ਮਤਲਬ ਮੈਂ ਹੈਰਾਨ ਹੁੰਦੀ ਹਾਂ ਖੁਦ ਕਿ ਅੱਠ ਨੌ ਵਾਰ ਐਗਜ਼ਾਮ ਦਿੱਤਾ ਤੇ ਬੱਚੇ ਦੀ ਆਈਲੈਟਸ ਪੀਟੀਈ ਕਲੀਅਰ ਨਹੀਂ ਹੋਈ। ਤਾਂ ਉੱਥੇ ਆ ਕੇ ਪਤਾ ਚੱਲਦਾ ਆ ਕਿ ਜਿਹੜੇ ਟੀਚਰ ਸੀਗੇ ਉਹ ਕਿੱਦਾਂ ਪੜ੍ਹਾਉਂਦੇ ਸੀਗੇ। ਮਤਲਬ ਬੜੀ ਹੈਰਾਨੀ ਹੁੰਦੀ ਹੈ ਕਿ ਉੱਥੇ ਬੱਚੇ ਨੇ ਅੱਠ ਅੱਠ ਨੌ ਨੌ ਮਹੀਨੇ ਲਾਏ ਨੇ, ਈਵਨ ਦੋ ਮਤਲਬ ਬੱਚਿਆਂ ਨੂੰ ਪਤਾ ਸੀਗਾ ਕਿ ਟੀਚਰ ਨੇ ਖੁਦ ਆਈਲੈਟਸ ਵੀ ਨਹੀਂ ਕੀਤੀ। ਇਦਾਂ ਦੇ ਇੰਸਟੀਚਿਊਟ ਵੀ ਨੇ ਮੈਡਮ, ਖੁਦ ਆਈਲੈਟਸ ਨਹੀਂ ਕੀਤੀ ਤੇ ਉਹ ਬੱਚਿਆਂ ਨੂੰ ਪੜ੍ਹਾ ਰਹੇ ਨੇ।
ਮੈਮ, ਓਨਰ ਨੇ ਜਿਹੜੇ ਖੁਦ ਦਸਵੀਂ ਪਾਸ ਨਹੀਂ ਹੁੰਦਾ ਜੀ, ਇੰਸਟੀਚਿਊਟ ਖੋਲੀ ਬੈਠੇ ਆ ਤੇ ਉਹ ਕਦੇ ਜਾ ਕੇ ਨਹੀਂ ਦੇਖਦੇ। ਉਹਨਾਂ ਨੂੰ ਸਿਰਫ ਇਹ ਆ ਕਿ ਬੁਕਿੰਗ ਜਾ ਰਹੀਆਂ ਨੇ ਸਾਡੇ ਕੋਲ, ਮਤਲਬ ਪੇਮੈਂਟ ਸਾਨੂੰ ਮਿਲੀ ਜਾਂਦੀ ਹੈ, ਸਾਨੂੰ ਕਿਸੇ ਦੇ ਫਿਊਚਰ ਨਾਲ ਕੋਈ ਬੋਦਰ ਨਹੀਂ ਹੈਗਾ।
ਹੂੰ ਹੂੰ ਜੀ ਬਿਲਕੁਲ।
ਤੇ ਮੈਮ, ਇਹ ਮੈਂ ਜੇ ਤੁਹਾਡੀ ਗੱਲ ਕਰਾਂ, ਹੁਣ ਤੁਸੀਂ ਇੱਥੇ ਪੜ੍ਹਾ ਰਹੇ ਹੋਗੇ, ਤੁਹਾਡਾ ਕਿੰਨੇ ਸਾਲ ਦਾ ਐਕਸਪੀਰੀਅੰਸ ਹੋ ਗਿਆ ਆਈਲੈਟਸ ਦੇ?
ਮੈਡਮ, ਮੇਰਾ ਗਿਆਰਾਂ ਸਾਲ ਦਾ ਐਕਸਪੀਰੀਅੰਸ ਹੈ ਜੀ। ਗਿਆਰਾਂ ਇਅਰਸ ਤੋਂ ਮੈਂ ਖੁਦ ਟੀਚ ਕਰ ਰਹੀ ਹਾਂ ਆਈਲੈਟਸ ਤੇ ਪੀਟੀਈ, ਐਂਡ ਜਿਹਦੇ ਕਰਕੇ ਮੈਮ ਲਾਈਕ ਮੇਰਾ ਰਿਜ਼ਲਟ ਰੇਟ ਹੈ ਜਿਹੜਾ ਉਹ ਪੰਜਾਬ ਦੇ ਵਿੱਚੋਂ ਸਭ ਤੋਂ ਵਧੀਆ ਆ। ਮੈਂ ਖੁਦ ਕਹਿੰਦੀ ਹਾਂ, ਆਈਡੀਪੀ ਦੀ ਤਰਫ ਤੋਂ ਮੈਨੂੰ ਬਹੁਤ ਸਾਰੇ ਸਟਾਰ ਅਵਾਰਡਸ ਮਿਲੇ ਨੇ, ਬੈਸਟ ਟਿਊਟਰ ਦਾ ਅਵਾਰਡ ਮਿਲਿਆ ਹੈ, ਤੇ ਇਹ ਅਵਾਰਡਸ ਨੇ ਜਿਹੜੇ ਖੁਦ ਹੀ ਸ਼ੋਅ ਕਰਦੇ ਨੇ ਕਿ ਵਾਕਈ ਤੁਹਾਡਾ ਰਿਜ਼ਲਟ ਰੇਟ ਬਹੁਤ ਵਧੀਆ ਆ।
ਤੇ ਮੈਮ, ਜੇ ਹੁਣ ਆਪਾਂ ਸਟੂਡੈਂਟਸ ਦੀ ਗੱਲ ਕਰੀਏ ਹਨਾ, ਸਟੂਡੈਂਟਸ ਵੀ ਇਦਾਂ ਦੇ ਹੁੰਦੇ ਆ, ਆਪਾਂ ਇਕੱਲਾ ਇੰਸਟੀਚਿਊਟ ਨੂੰ ਕਹੀਏ ਕਿ ਉਹ ਬੱਚੇ ਘਰੋਂ ਕਹਿੰਦੇ ਨੇ ਵੀ ਆਈਲੈਟਸ ਕਰਨ ਲੱਗ ਗਏ, ਅੱਜ ਕੱਲ੍ਹ ਇੰਨਾ ਕੁ ਮਾਹੌਲ ਖਰਾਬ ਹੋ ਚੁੱਕਾ, ਬੱਚੇ ਇੰਸਟੀਚਿਊਟ ਪਹੁੰਚਦੇ ਨਹੀਂ ਹੈਗੇ, ਤੇ ਜੇ ਪਹੁੰਚਦੇ ਆ ਤਾਂ ਉਹਨਾਂ ਦਾ ਪੜ੍ਹਾਈ 'ਚ ਧਿਆਨ ਨਹੀਂ ਹੁੰਦਾ ਹੈਗਾ, ਤੇ ਪੇਰੈਂਟਸ ਦਾ ਪੈਸਾ ਤਾਂ ਵੇਸਟ ਹੋ ਰਿਹਾ ਤੇ ਬਾਕੀ ਉਹਨਾਂ ਦੀ ਜਿਹੜੀ ਰਿਸਪੈਕਟ ਆ ਉਹ ਵੀ ਖਰਾਬ ਹੋ ਰਹੀ ਹੈ ਜੀ।
ਹਾਂਜੀ। ਹੂੰ ਹੂੰ ਜੀ ਹਾਂਜੀ ਬਿਲਕੁਲ ਹੂੰ ਬਿਲਕੁਲ ਮੈਡਮ, ਇਹ ਤਾਂ ਅੱਜ ਦੇ ਸਮੇਂ ਦੇ ਮਤਲਬ ਮੇਨ ਪ੍ਰੋਬਲਮ ਹੈ ਜਿਹੜੀ ਆਪਾਂ ਨੂੰ ਵੇਖਣ ਨੂੰ ਮਿਲਦੀ ਹੈ। ਸੋ ਉਹਦੇ ਲਈ ਦੇਖੋ, ਮੇਰੇ ਕੋਲ ਜੇ ਕੋਈ ਬੱਚਾ ਆਉਂਦਾ ਹੈ ਤੇ ਮੈਂ ਖੁਦ ਗਾਰੰਟੀ ਲੈਂਦੀ ਹਾਂ ਬੱਚੇ ਦੀ ਸੇਫਟੀ ਦੀ ਸਭ ਤੋਂ ਪਹਿਲਾਂ, ਇਨ ਦਾ ਸੈਂਸ ਕਿ ਡੇਲੀ ਬੇਸਿਸ ਤੇ ਮੈਡਮ ਮੈਂ ਅਟੈਂਡੈਂਸ ਲਾਉਣੀ ਹੈ ਬੱਚਿਆਂ ਦੀ, ਜਿਹੜੀ ਕਿ ਬਹੁਤ ਵੱਡੀ ਗੱਲ ਹੈ। ਤੇ ਮਤਲਬ ਕਈ ਤਾਂ ਹੱਸਦੇ ਵੀ ਨੇ ਕਿ ਅਟੈਂਡੈਂਸ ਲਾਉਣ ਦਾ ਕੀ ਮਤਲਬ ਹੈ। ਬਿਲਕੁਲ ਮਤਲਬ ਬਣਦਾ ਹੈ। ਜਿੱਦਾਂ ਆਪਣੀ ਸਕੂਲ ਦੇ ਵਿੱਚ ਅਟੈਂਡੈਂਸ ਲੱਗਦੀ ਸੀ, ਸੇਮ ਐਜ਼ ਮਤਲਬ ਕੋਈ ਵੀ ਪੈਰੈਂਟ ਮੰਥ ਬਾਅਦ, ਮਹੀਨੇ ਬਾਅਦ ਮੇਰੇ ਕੋਲ ਆ ਕੇ ਪੁੱਛ ਸਕਦਾ ਕਿ ਮੇਰਾ ਬੱਚਾ ਕਿੰਨੇ ਦਿਨ ਐਬਸੈਂਟ ਰਿਹਾ, ਤੁਹਾਡੇ ਕੋਲ ਕਿੰਨੇ ਦਿਨ ਨਹੀਂ ਆਇਆ। ਸੈਕਿੰਡ ਗੱਲ ਕੀਤੀ ਜਾਵੇ ਕਿ ਬੱਚੇ ਆ ਕੇ ਚਲੇ ਜਾਂਦੇ ਨੇ, ਉਹਦੇ ਲਈ ਮੈਮ ਮੈਂ ਮੂਵਮੈਂਟ ਰਜਿਸਟਰ ਲਗਾਇਆ ਹੋਇਆ ਆ ਕਿ ਅਗਰ ਬੱਚੇ ਨੇ ਜਾਣਾ ਤਾਂ ਪਹਿਲਾਂ ਮੇਰੇ ਕੋਲ ਲਾਈਕ ਸਾਈਨ ਕਰਕੇ ਜਾਊਗਾ ਕਿ ਬੱਚਾ ਕਿੱਥੇ ਚੱਲਿਆ ਆ। ਥਰਡ ਗੱਲ ਕੀਤੀ ਜਾਵੇ, ਦੇਖੋ ਮੈਨੂੰ ਲੱਗਦਾ ਹੈ ਕਿ ਜਿੱਦਾਂ ਦੇ ਮਰਜ਼ੀ ਬੱਚੇ ਹੋਣ, ਆਪਾਂ ਉਹ ਮਾਹੌਲ ਬੱਚੇ ਨੂੰ ਦੇ ਕੇ ਬੱਚੇ ਦਾ ਜਿਹੜਾ ਮਾਈਂਡ ਸੈਟ ਹੁੰਦਾ ਉਹਨੂੰ ਆਪਾਂ ਚੇਂਜ ਕਰ ਸਕਦੇ ਹਾਂ। ਦੇਖੋ, ਸਭ ਕੁਝ ਪੋਸੀਬਲ ਹੈਗਾ ਆ, ਕਿਉਂਕਿ ਸਾਰਾ ਕੁਝ ਆ ਜਿਹੜਾ ਪੜ੍ਹਨ ਦੀ ਗੱਲ ਕਰੀ ਕੀਤੀ ਜਾਵੇ ਜਾਂ ਬੱਚੇ ਦਾ ਇੱਦਾਂ ਮਾਈਂਡ ਸੈਟ ਦੀ ਗੱਲ ਕੀਤੀ ਜਾਵੇ ਜਾਵੇ ਤਾਂ ਉੱਥੇ ਮਾਹੌਲ ਬਹੁਤ ਮੈਟਰ ਕਰਦਾ ਆ। ਤਾਂ ਮੈਂ ਬੱਚਿਆਂ ਨੂੰ ਮਤਲਬ ਇੱਕ ਜਿਵੇਂ ਆਪਾਂ ਕਹਿੰਦੇ ਕਿ ਫੈਮਿਲੀ ਵਾਲਾ ਐਨਵਾਇਰਮੈਂਟ ਹੈ ਜਿਹੜਾ ਉਹ ਦਿੰਦੀ ਆ, ਤਾਂ ਬੱਚੇ ਨੂੰ ਲੱਗਦਾ ਆ, ਇਹ ਨਹੀਂ ਲੱਗਦਾ ਕਿ ਮੇਰੀ ਟੀਚਰ ਸਾਹਮਣੇ ਖੜੀ ਆ, ਦੇ ਆਲ are like ਕਿ ਸਾਡੀ ਮਾਂ ਸਾਡੇ ਸਾਹਮਣੇ ਖੜੀ ਹੈ। ਜਦੋਂ ਬੱਚੇ ਦੇ ਵਿੱਚ ਇਹ ਚੀਜ਼ ਹੁੰਦੀ ਹੈ ਕਿ ਮਦਰ ਮੇਰੇ ਸਾਹਮਣੇ ਖੜੀ ਹੈ ਨਾ, ਤਾਂ ਬੱਚੇ ਦੇ ਵਿੱਚ ਆਲਰੇਡੀ ਡਰ ਹੁੰਦਾ ਉਹ ਚੀਜ਼ ਨੂੰ ਲੈ ਕੇ, ਤਾਂ ਬੱਚਾ ਸਾਹਮਣੇ ਕਦੇ ਵੀ ਗਲਤ ਕੰਮ ਨਹੀਂ ਕਰਦਾ। ਇਹ ਇੱਕ ਸੱਚਾਈ ਹੈ।
ਬਿਲਕੁਲ ਮੈਮ, ਇੱਕ ਆਈਲੈਟਸ ਸੈਂਟਰ ਵਾਲਿਆਂ ਦਾ ਇੱਕ ਨਵਾਂ ਹੋਰ ਮੈਂ ਤਰੀਕਾ ਦੇਖਿਆ ਕਿ ਨੋਟਸ ਬਣਵਾਏ ਹੁੰਦੇ ਆ ਉਹਨਾਂ ਨੇ, ਸਾਰੇ ਬੱਚਿਆਂ ਨੂੰ ਕੰਟੀਨਿਊ ਉਹੀ ਨੋਟਸ ਦਿੰਦੇ ਆ।
ਜੀ ਜੀ ਹੂੰ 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 ਜੀ
ਉਹ ਤਾਂ ਬੱਚਾ ਫਿਰ ਘਰ ਵੀ ਪੜ੍ਹ ਸਕਦਾ, ਫਿਰ ਇੱਥੇ ਆਉਣ ਦੀ ਕੀ ਜ਼ਰੂਰਤ ਆ? ਫਿਰ ਤਾਂ ਹਫਤਾ ਆਓ, ਫੀਸ ਦਿਓ ਤੇ ਉਦੋਂ ਬਾਅਦ ਨੋਟਸ ਲੈ ਆ ਕੇ ਘਰ ਪੜ੍ਹ ਲਓ, ਫਿਰ ਉਹਦੇ 'ਚ ਕੀ ਡਿਫਰੈਂਸ ਰਹਿ ਗਿਆ ਜੀ?
ਜੀ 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 ਬਹੁਤ ਵਧੀਆ ਕੁਐਸਚਨ ਮੈਡਮ। ਇਹ ਵੀ ਚੀਜ਼ ਮੈਂ ਨੋਟ ਕਰਦੀ ਹਾਂ, ਜਿਵੇਂ ਆਪਾਂ ਗੱਲ ਕੀਤੀ ਜਾਵੇ ਬਰਨਾਲੇ ਦੀ, ਚਲੋ ਮੈਂ ਕਿਸੇ ਸੈਂਟਰ ਦਾ ਨਾਂ ਨਹੀਂ ਲਵਾਂਗੀ, ਬਟ ਉਹ ਸਾਰੇ ਨੇ ਕੀ ਕੀਤਾ ਨਾ, ਸੇਮ ਤਰੀਕੇ ਦਾ ਮਤਲਬ ਫਾਰਮੈਟ ਹੈ। ਜਿਵੇਂ ਰਾਈਟਿੰਗ ਦੇ ਵਿੱਚ ਮੈਡਮ ਦੋ ਟਾਸਕ ਹੁੰਦੇ ਨੇ, ਉਹਨਾਂ ਦਾ ਫਾਰਮੈਟ ਹੁੰਦਾ ਪ੍ਰੋਪਰ ਆਈਡੀਪੀ ਦੀ ਤਰਫ ਤੋਂ, ਐਂਡ ਸੋ ਸਾਰਿਆਂ ਦਾ ਮੈਡਮ ਸੇਮ ਫਾਰਮੈਟ ਹੈ ਤੇ ਉਹ ਫਾਰਮੈਟ ਥ੍ਰੀ ਇਅਰਸ ਪਹਿਲਾਂ ਸੀ। ਦੇਖੋ, ਤੁਹਾਨੂੰ ਵੀ ਪਤਾ ਵੀ ਜਿਵੇਂ ਐਗਜ਼ਾਮੀਨਰ ਚੇਂਜ ਹੁੰਦਾ ਤਾਂ ਉਹਨਾਂ ਦੇ ਰਿਕੁਆਇਰਮੈਂਟਸ ਵੀ ਡਿਫਰੈਂਟ ਹੁੰਦੀਆਂ ਨੇ, ਤਾਂ ਉਹਦੇ ਵਾਈਜ਼ ਤੁਹਾਡਾ ਜਿਹੜਾ ਫਾਰਮੈਟ ਆ ਉਹ ਚੇਂਜ ਕਰਨਾ ਬਹੁਤ ਜ਼ਰੂਰੀ ਬਣ ਜਾਂਦਾ ਆ। ਹੁਣ ਦੇਖੋ, ਆਪਾਂ ਵੀ ਸਮਝਦਾਰ ਹਾਂ, ਜਦੋਂ ਐਗਜ਼ਾਮੀਨਰ ਨੂੰ ਸੇਮ ਚੀਜ਼ ਦੇਖਣ ਨੂੰ ਮਿਲਦੀ ਹੈ ਕਿ ਸਾਰੇ ਸਟੂਡੈਂਟਸ ਨੇ ਸੇਮ ਤਰੀਕੇ ਨਾਲ ਲਿਖਿਆ, ਤਾਂ ਬੱਚਿਆਂ ਦੇ ਬੈਂਡ ਸਕੋਰ ਕਿਵੇਂ ਆਉਣਗੇ? ਪੋਸੀਬਲ ਨਹੀਂ ਆ।
ਓਬਵੀਅਸ ਆ, ਤੁਹਾਡੇ ਕੋਲ ਜੇ ਸੌ ਸਟੂਡੈਂਟ ਪੜ੍ਹਦਾ ਤਾਂ ਸੌ ਦਾ ਸੌ ਉਹੀ ਚੀਜ਼ ਲਿਖੂਗਾ।
ਜੀ ਜੀ
ਤੇ ਪਤਾ ਇਹਨਾਂ ਨੇ ਮੈਮ ਕੀ ਕੀਤਾ ਹੁੰਦਾ, ਜਿੰਨਾ ਕਿ ਮੈਂ ਪਰਸਨਲੀ ਦੇਖਿਆ ਕਿ ਪਹਿਲੀਆਂ ਦੋ ਤਿੰਨ ਲਾਈਨਾਂ ਬਣਾਉਂਦੇ ਆ, ਲਾਸਟ ਵਾਲੀਆਂ ਦੋ ਤਿੰਨ ਲਾਈਨਾਂ ਰਾਈਟਿੰਗ 'ਚ ਬਣਾ ਕੇ ਦਿੰਦੇ, ਵਿੱਚ ਤੁਸੀਂ ਜੋ ਮਰਜ਼ੀ ਆਪਣੀ ਮਰਜ਼ੀ ਨਾਲ ਲਿਖ ਦਿਓ, ਤੇ ਉਹਦੇ ਨਾਲ ਬੱਚਾ ਇੱਕ ਲਿਮਟਿਡ ਜਿਹਾ ਬੈਂਡ ਸਕੋਰ ਤੱਕ ਤਾਂ ਪਹੁੰਚ ਸਕਦਾ, ਪਰ ਮੈਨੂੰ ਇਹ ਨਹੀਂ ਲੱਗਦਾ ਵੀ ਜ਼ਿਆਦਾ ਵਧੀਆ ਸਕੋਰ ਉਹ ਲੈ ਸਕਦਾ ਹੁਣ।
ਹੂੰ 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 ਜੀ ਜੀ ਹੂੰ ਬਿਲਕੁਲ ਨਹੀਂ ਆਉਂਦੇ ਮੈਡਮ, ਬਿਲਕੁਲ। ਇੱਕ ਬਹੁਤ ਵੱਡੀ ਸੱਚਾਈ ਹੈ। ਹੁਣ ਜਿਵੇਂ ਮੈਂ ਗੱਲ ਕਰਾਂ ਤਾਂ ਮੇਰਾ ਜਿਹੜਾ ਪੈਟਰਨ ਹੈ ਨਾ, ਬਾਕੀ ਸਭ ਨਾਲੋਂ ਬਿਲਕੁਲ ਡਿਫਰੈਂਟ ਹੈ। ਉਹ ਕੋਈ ਕਾਪੀ ਪੇਸਟ ਨਹੀਂ ਹੈ, ਉਹ ਮੈਂ ਖੁਦ ਨੇ ਸਾਰੇ ਪੈਟਰਨਸ ਤਿਆਰ ਕੀਤੇ ਨੇ। ਤੇ ਸੈਕੰਡਲੀ, ਇਹ ਨਹੀਂ ਹੈ ਕੁਛ ਕਿ ਲਾਈਕ ਮੈਂ ਲਾਈਨਸ ਦੇਤੀਆਂ ਤੇ ਬੱਚਿਆਂ ਨੇ ਉਦਾਂ ਹੀ ਕਰਨਾ ਹੈ। ਹੁਣ ਦੇਖੋ, ਅਗਰ ਤੁਸੀਂ ਬਹੁਤ ਹਾਈ ਲੈਵਲ ਦੀਆਂ ਲਾਈਨਸ ਬੱਚਿਆਂ ਨੂੰ ਦੇਤੀਆਂ, ਫਾਰਮੈਟ ਦੇਤਾ ਕਿ ਤੁਸੀਂ ਇਸ ਤਰੀਕੇ ਨਾਲ ਟਾਸਕ ਲਿਖਣਾ, ਕਾਪੀ ਪੇਸਟ ਕਰ ਲਓ, ਬਟ ਉਹਦੇ ਅੰਦਰ ਬੱਚੇ ਨੇ ਜੇ ਬਹੁਤ ਸਿੰਪਲ ਲਿਖਿਆ ਤਾਂ ਉਹ ਕਲੀਅਰ ਹੋ ਜਾਂਦਾ ਹੈ ਕਿ ਇਹ ਕਾਪੀ ਪੇਸਟ ਕੀਤਾ ਹੋਇਆ, ਤਾਂ ਬੱਚੇ ਦੇ ਬੈਂਡ ਸਕੋਰ ਨਹੀਂ ਆਉਂਦੇ।
ਬਿਲਕੁਲ ਮੈਮ,
ਤਾਂ ਮੈਂ ਮਤਲਬ ਜੋ ਵੀ ਇਹਨਾਂ ਨੇ ਅੰਦਰ ਮਟੀਰੀਅਲ ਲਿਖਣਾ, ਉਹਦੀ ਵੋਕੈਬੂਲਰੀ ਬਹੁਤ ਮੈਟਰ ਕਰਦੀ ਆ ਕਿ ਬੱਚੇ ਨੇ ਕਿਸ ਫਾਰਮੈਟ 'ਚ ਲਿਖਣਾ, ਠੀਕ ਹੈ, ਬਟ ਕਿੱਦਾਂ ਦੇ ਸੈਂਟੈਂਸਿਸ ਬਣਾਉਣੇ ਨੇ, ਉਹਦੇ ਤੇ ਕੰਮ ਵੀ ਸਾਨੂੰ ਕਰਨਾ ਪੈਂਦਾ ਆ, ਜਿਹੜੇ ਕਿ ਇੰਸਟੀਟਿਊਟ ਨਹੀਂ ਕਰਦੇ। ਕਿਉਂ ਨਹੀਂ ਕਰਦੇ? ਕਿਉਂਕਿ ਸਿਕਸ ਬੈਂਡ ਸਕੋਰ ਵਾਲੇ ਆਪ ਟੀਚਰਸ ਨੇ ਤੇ ਉਹਨਾਂ ਨੇ ਉਸ ਤਰੀਕੇ ਨਾਲ ਹੀ ਬੱਚੇ ਨੂੰ ਪੜ੍ਹਾਉਣਾ ਹੁੰਦਾ ਆ।
ਬਿਲਕੁਲ ਮੈਮ।
ਜੀ।
ਤੇ ਮੈਮ, ਪੀਟੀਈ ਤੇ ਆਈਲੈਟਸ ਦੇ ਵਿੱਚ ਕੀ ਡਿਫਰੈਂਟ ਆ? ਇਹਦੇ ਚੋਂ ਕਿਹੜਾ ਬੈਟਰ ਰਹਿੰਦਾ ਬੱਚਿਆਂ ਵਾਸਤੇ?
ਹੂੰ।
ਬੇਸਿਕਲੀ ਮੈਮ, ਜਿਵੇਂ ਤੁਸੀਂ ਪੁੱਛਿਆ ਕਿ ਆਈਲੈਟਸ ਐਂਡ ਪੀਟੀਈ ਦੋਨੋਂ ਹੀ ਦੇਖੋ ਵੈਲਿਡ ਨੇ। ਜੇ ਤੁਸੀਂ ਕੈਨੇਡਾ ਜਾਣਾ, ਆਸਟ੍ਰੇਲੀਆ ਜਾਣਾ, ਯੂਕੇ ਜਾਣਾ, ਦੋਨੋਂ ਹੀ ਫੁੱਲੀ ਵੈਲਿਡ ਨੇ, ਕੋਈ ਦਿੱਕਤ ਨਹੀਂ ਹੈਗੀ। ਜਿਹੜੀ ਆਈਲੈਟਸ ਦੀ ਰਿਕੁਆਇਰਮੈਂਟ ਹੈ ਜੀ, ਉਹ ਓਵਰਆਲ ਛੇ ਬੈਂਡ ਸਕੋਰ ਦੀ ਆ। ਜਿਹੜੀ ਪੀਟੀਈ ਦੀ ਰਿਕੁਆਇਰਮੈਂਟ ਹੈ ਕੈਨੇਡਾ ਵਾਸਤੇ, ਉਹ ਓਵਰਆਲ ਤੁਹਾਨੂੰ ਸੱਠ ਸਕੋਰ ਚਾਹੀਦੇ ਨੇ। ਇਸ ਲਈ ਦੋਨੋਂ ਹੀ ਵੈਲਿਡ ਨੇ। ਜਿਹੜੀ ਪੀਟੀਈ ਹੈ, ਉਹਨੂੰ ਜਸਟ ਰੀਸੈਂਟਲੀ ਹੁਣ ਕੈਨੇਡਾ ਸਰਕਾਰ ਤੋਂ ਮਾਨਤਾ ਮਿਲੀ ਹੈ। ਜਿਹੜੀ ਆਈਲੈਟਸ ਆ, ਉਹ ਬਹੁਤ ਲੰਬੇ ਸਮੇਂ ਤੋਂ ਕੈਨੇਡਾ ਤੋਂ ਅਪਰੂਵਡ ਆ ਤੇ ਦੋਨੇ ਹੀ ਮਤਲਬ ਐਸ ਐਟ ਪ੍ਰੈਜ਼ੈਂਟ ਦੋਨੇ ਵੈਲਿਡ ਨੇ। ਤੇ ਜੇ ਆਪਾਂ ਗੱਲ ਕਰੀਏ, ਜਿਵੇਂ ਮੈਡਮ ਨੇ, ਮੈਮ ਆਈਡੀਪੀ ਤੋਂ ਵੀ ਸਰਟੀਫਾਈਡ ਨੇ, ਮੈਮ ਪੀਅਰਸਨ ਤੋਂ ਵੀ ਸਰਟੀਫਾਈਡ ਨੇ। ਮੈਡਮ ਦੋਨਾਂ ਜਿਹੜੀਆਂ ਕੰਪਨੀਆਂ ਨੇ, ਆਈਡੀਪੀ ਤੇ ਪੀਟੀਈ ਦੇ ਜਿਹੜੀ ਐਗਜ਼ਾਮ ਲੈਣ ਵਾਲੀ ਕੰਪਨੀ ਹੈ ਪੀਅਰਸਨ, ਦੋਨਾਂ ਤੋਂ ਮੈਡਮ ਸਰਟੀਫਾਈਡ ਨੇ ਤੇ ਦੋਨਾਂ ਦੀਆਂ ਕਲਾਸਿਸ ਮੈਡਮ ਖੁਦ ਲੈਂਦੇ ਨੇ। ਪੀਟੀਈ ਦੇ ਵੀ ਜਿੰਨੇ ਵੀ ਜਿਹੜੇ ਵਰਕਸ਼ਾਪਸ ਹੁੰਦੀਆਂ ਨੇ, ਉਹ ਵੀ ਮੈਡਮ ਲੈਂਦੇ ਨੇ, ਤੇ ਆਈਲੈਟਸ ਦੇ ਵਿੱਚ ਤਾਂ ਮੈਮ ਖੁਦ ਰੀਡਿੰਗ ਐਂਡ ਰਾਈਟਿੰਗ ਕਰਵਾਉਂਦੇ ਹੀ ਕਰਵਾਉਂਦੇ।
ਜਿੱਦਾਂ ਵੀਰ ਜੀ ਤੁਸੀਂ ਗੱਲ ਕੀਤੀ ਆ ਵੀ ਤੁਸੀਂ ਹਰ ਵਾਰ ਇਹੀ ਕਹਿ ਰਹੇ ਹੋ ਮੈਡਮ ਆਪ ਪੜ੍ਹਾਉਂਦੇ ਆ, ਆਪ ਪੜ੍ਹਾਉਂਦੇ, ਇੱਕ ਤਾਂ ਮੈਮ ਓਨਰ ਹੋ ਗਏ ਇੱਥੋਂ ਦੇ, ਹਨਾ?
ਹਾਂਜੀ, ਬਿਲਕੁਲ।
ਤੇ ਜਦੋਂ ਆਪ ਓਨਰ ਪੜ੍ਹਾਉਂਦਾ ਤਾਂ ਫੀਸਿਸ ਬਹੁਤ ਜ਼ਿਆਦਾ ਡਬਲ ਨਾਲੋਂ ਵੀ ਟ੍ਰਿਪਲ ਹੋ ਜਾਂਦੀਆਂ ਨੇ।
ਮੈਮ, ਤੁਹਾਡੀ ਗੱਲ ਵੈਸੇ ਠੀਕ ਆ, ਬਟ ਅਸੀਂ ਫੀਸ ਬੜੀ ਜੈਨੂਇਨ ਲੈਂਦੇ ਆ ਜੀ। ਜਿਹੜੀ ਸਾਡੀ ਆਈਲੈਟਸ ਤੇ ਪੀਟੀਈ ਦੀ ਫੀਸ ਹੈ ਜੀ, ਸਿਰਫ ਪੈਂਹਠ ਸੌ ਰੁਪਏ ਹੈਗੀ। ਜੇ ਤੁਸੀਂ ਬਰਨਾਲੇ ਦੇ ਬਾਕੀ ਇੰਸਟੀਟਿਊਟਸ ਦੀ ਗੱਲ ਕਰੋ ਤਾਂ ਕਿਸੇ ਦੀ ਫੀਸ ਵੀ ਪਚਾਸੀ ਸੌ ਤੋਂ ਘੱਟ ਨਹੀਂ ਹੈਗੀ। ਕੋਈ ਪਚਾਸੀ ਸੌ ਲੈਂਦਾ ਹੈ, ਕੋਈ ਪਚਾਨਵੇਂ ਸੌ ਲੈਂਦਾ, ਈਵਨ ਕਈ ਤਾਂ ਇਹੋ ਜਿਹੇ ਨੇ ਜਿਹੜੇ ਗਿਆਰਾਂ ਸਾਢੇ ਗਿਆਰਾਂ ਹਜ਼ਾਰ ਵੀ ਲੈਂਦੇ ਨੇ, ਜਿਹੜੇ ਕਿ ਬਹੁਤ ਜ਼ਿਆਦਾ ਨੇ। ਸਾਨੂੰ ਖੁਦ ਨੂੰ ਲੱਗਦਾ ਹੁੰਦਾ ਕਿ ਬਹੁਤ ਜ਼ਿਆਦਾ ਨੇ। ਦੇਖੋ, ਅਸੀਂ ਫੀਸ ਘੱਟ ਲੈਂਦੇ ਹਾਂ, ਉਹਦਾ ਕਾਰਨ ਹੈ ਕਿ ਦੇਖੋ, ਬਿਲਡਿੰਗ ਸਾਡੀ ਆਪਦੀ ਆ, ਬਿਲਡਿੰਗ ਦਾ ਸਾਨੂੰ ਕੋਈ ਖਰਚਾ ਨਹੀਂ ਹੈਗਾ, ਜਿਹਦੇ ਕਰਕੇ ਬੱਚਿਆਂ ਤੇ ਬੋਝ ਨਹੀਂ ਪੈਂਦਾ। ਮੈਡਮ ਖੁਦ ਪੜ੍ਹਾਉਂਦੇ ਨੇ। ਮੈਡਮ ਦਾ ਦੇਖੋ ਸ਼ੌਂਕ ਹੈ ਜੀ ਪੜ੍ਹਾਉਣਾ, ਜਿਹਦੇ ਕਰਕੇ ਅਸੀਂ ਬੱਚਿਆਂ ਤੋਂ ਜੈਨੂਇਨ ਫੀਸਸ ਰੱਖੀਆਂ ਹੋਈਆਂ ਨੇ, ਸੋ that ਕਿ ਜਿਹੜੇ ਮੱਧ ਵਰਗੀ ਪਰਿਵਾਰਾਂ ਦੇ ਬੱਚੇ ਨੇ, ਉਹ ਵੀ ਈਜ਼ੀਲੀ ਆਪਦੀ ਪੜ੍ਹਾਈ ਪੂਰੀ ਕਰ ਸਕਣ।
ਤੇ ਹੁਣ ਵੀਰ ਜੀ, ਜਿਵੇਂ ਤੁਸੀਂ ਗੱਲ ਕੀਤੀ ਆ ਹਨਾ ਵੀ ਉਹ ਵੀ ਮੱਧ ਵਰਗੀ ਪਰਿਵਾਰਾਂ ਵਾਲੇ ਬੱਚੇ ਵੀ ਆਪ ਪੜ੍ਹਾਈ ਪੂਰੀ ਕਰ ਲੈਣਾ, ਤੇ ਕਿੰਨੇ ਮਤਲਬ ਕਿੰਨੇ ਸਾਲਾਂ ਦਾ ਕੋਰਸ ਕਰਾਉਣੇ ਆ ਤੁਸੀਂ ਆਈਲੈਟਸ ਦਾ?
ਹਾਂਜੀ
ਜਿਵੇਂ ਬੱਚੇ ਕਹਿੰਦੇ ਦੋ ਦੋ ਤਿੰਨ ਤਿੰਨ ਸਾਲ ਹੋ ਗਏ ਸਾਨੂੰ ਕਰਦਿਆਂ ਨੂੰ।
ਮੈਡਮ, ਦੇਖੋ, ਜਿਹੜੇ ਸਾਡੇ ਕੋਲੇ ਬੱਚੇ ਕਨਵੈਂਟ ਸਕੂਲਸ ਦੇ ਆਉਂਦੇ ਨੇ, ਉਹ ਦੋ ਮਹੀਨਿਆਂ ਚ ਆਈਲੈਟਸ ਕਰ ਜਾਂਦੇ ਨੇ ਜੀ।
ਹਾਂਜੀ,
ਜਿਹੜੇ ਸਾਡੇ ਕੋਲੇ ਪਿੰਡਾਂ ਦੇ ਬੱਚੇ ਆਉਂਦੇ ਨੇ ਜੀ, ਉਹਨਾਂ ਨੂੰ ਤਿੰਨ ਤੋਂ ਚਾਰ ਮਹੀਨੇ ਲੱਗ ਜਾਂਦੇ ਨੇ ਜੀ।
ਠੀਕ ਹੈ ਵੀਰੇ।
ਮਤਲਬ ਜਿਹੜਾ ਬੱਚਾ ਬਹੁਤ ਜ਼ਿਆਦਾ ਵੀਕ ਹੈ, ਬਹੁਤ ਹੀ ਜ਼ਿਆਦਾ ਵੀਕ ਹੈ, ਉਹਨੂੰ ਚਾਰ ਤੋਂ ਪੰਜ ਮਹੀਨੇ ਲੱਗ ਜਾਂਦੇ ਨੇ। ਇਸ ਤੋਂ ਬਾਅਦ ਮੈਮ ਟਾਈਮ ਨਹੀਂ ਲੱਗਦਾ ਹੈਗਾ। ਐਕਚੁਅਲ ਦੇ ਵਿੱਚ ਕੀ ਵੀ ਅਸੀਂ ਜਿਹੜਾ ਬੱਚਾ ਸਾਡੇ ਕੋਲੇ ਸਟਾਰਟਿੰਗ 'ਚ ਆ ਗਿਆ, ਅਸੀਂ ਉਹਨਾਂ ਨੂੰ ਆਪਦੇ ਤਰੀਕੇ ਨਾਲ ਸ਼ੁਰੂ ਕਰ ਲੈਂਦੇ ਹਾਂ। ਜਿਵੇਂ ਹੁਣ ਸਾਡੇ ਕੋਲੇ ਨਵੀਆਂ ਐਡਮਿਸ਼ਨਸ ਸ਼ੁਰੂ ਹੋ ਗਈਆਂ, ਅਸੀਂ ਉਹ ਬੱਚਿਆਂ ਨੂੰ ਗ੍ਰਾਮਰ ਦੀਆਂ ਕਲਾਸਿਸ ਜਿਹੜੀਆਂ ਸਪੋਕਨ ਦੇ ਵਿੱਚ ਅਸੀਂ ਜਿੰਨਾ ਵੀ ਕੁਝ ਕਰਾਉਣੇ ਆ, ਉਹ ਫ੍ਰੀ ਆਫ ਕਾਸਟ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ ਮੈਮ। ਉਹਦਾ ਅਸੀਂ ਕੁਝ ਵੀ ਐਕਸਟਰਾ ਚਾਰਜੇਸ ਨਹੀਂ ਲੈਂਦੇ, ਸੋ that ਕਿ ਉਹ ਬੱਚਿਆਂ ਦਾ ਬੇਸ ਬਣ ਜਾਏ ਇੰਗਲਿਸ਼ ਦੇ ਵਿੱਚ। ਉਹਨਾਂ ਨੂੰ ਸਾਰੀ ਗ੍ਰਾਮਰ, ਐਵਰੀਥਿੰਗ, ਸਪੋਕਨ ਵਾਲਾ ਸਾਰਾ ਕੁਝ ਨਾਲ ਨਾਲ ਕਰਵਾਇਆ ਜਾਂਦਾ ਹੈਗਾ, ਸੋ that ਕਿ ਜਿਹੜੇ ਬੱਚਿਆਂ ਨੂੰ ਆਉਂਦੀ ਆ ਉਹਨਾਂ ਦੀ ਰਿਵੀਜ਼ਨ ਹੋ ਜੇ, ਜਿਨ੍ਹਾਂ ਨੂੰ ਨਹੀਂ ਆਉਂਦੀ ਉਹਨਾਂ ਨੂੰ ਆਉਣ ਲੱਗ।
ਵੀਰ ਜੀ, ਜਿਵੇਂ ਹੁਣ ਤੁਸੀਂ ਬੈਚ ਦੀ ਗੱਲ ਕੀਤੀ ਹੈ, ਕਦੋਂ ਸ਼ੁਰੂ ਹੋਣੇ ਆਪਣੇ ਨਵੇਂ ਬੈਚ?
ਮੈਮ, ਮੈਂ ਬੈਚਸ ਨੇ ਜਿਹੜੇ ਸਾਡੇ ਫਲੈਕਸੀਬਲ ਨੇ। ਜਿਵੇਂ ਜਿਹੜਾ ਸਾਡਾ ਪਹਿਲਾ ਬੈਚ ਸੀ ਉਹ ਸ਼ੁਰੂ ਹੋ ਚੁੱਕਿਆ, ਹੁਣ ਸੈਕਿੰਡ ਬੈਚ ਅਸੀਂ ਇੱਕ ਅਪ੍ਰੈਲ ਤੋਂ ਸ਼ੁਰੂ ਕਰਨ ਜਾ ਰਹੇ ਹਾਂ। ਜਿਹੜਾ ਸਾਡਾ ਥਰਡ ਬੈਚ ਹੈ ਜੀ, ਉਹ ਨੀਅਰ ਅਬਾਊਟ ਅਸੀਂ ਅੱਠ ਨੌ ਤਰੀਕ ਦੇ ਆਸ-ਪਾਸ ਸਟਾਰਟ ਕਰਨ ਜਾ ਰਹੇ ਹਾਂ।
ਮੈਮ, ਜਿੱਦਾਂ ਤੁਸੀਂ ਬਾਕੀ ਇੰਸਟੀਚਿਊਟ ਦੀ ਵੀ ਗੱਲ ਕੀਤੀ, ਆਪਣੇ ਬਾਰੇ ਵੀ ਦੱਸਿਆ ਹਨਾ, ਹੁਣ ਮੈਨੂੰ ਐਂ ਦੱਸੋ ਵੀ ਤੁਸੀਂ ਬਾਕੀਆਂ ਨਾਲੋਂ ਕੀ ਖਾਸ ਲੈ ਕੇ ਆਏ ਹੋ ਸਟੂਡੈਂਟਸ ਵਾਸਤੇ?
ਮੈਮ, ਜਿੱਦਾਂ ਤੁਸੀਂ ਕੁਐਸਚਨ ਪੁੱਛਿਆ, ਇਹਦੇ ਚ ਮੇਨ ਦੇਖੋ, ਅਗੇਨ ਐਜੂਕੇਸ਼ਨ ਦੀ ਗੱਲ ਕੀਤੀ ਜਾਵੇ ਤਾਂ ਦੋ ਚੀਜ਼ਾਂ ਹੀ ਆਉਂਦੀਆਂ ਸਾਹਮਣੇ। ਨੰਬਰ ਇੱਕ, ਕਿਹੜੀ ਚੀਜ਼ ਪੜ੍ਹਾਈ ਜਾ ਰਹੀ ਹੈ। ਨੰਬਰ ਦੋ, ਕੌਣ ਪੜ੍ਹਾ ਰਿਹਾ। ਕੌਣ ਪੜ੍ਹਾ ਰਿਹਾ, ਉਹ ਆਪਾਂ ਆਲਰੇਡੀ ਗੱਲ ਕਰ ਲਈ। ਹੁਣ ਆਪਾਂ ਗੱਲ ਕਰਦੇ ਹਾਂ ਮਟੀਰੀਅਲ ਦੀ। ਹੁਣ ਜਿਵੇਂ ਮੋਸਟ ਆਫ ਜਿਹੜੇ ਇੰਸਟੀਟਿਊਟਸ ਨੇ, ਉਹਨਾਂ ਦੀ ਗੱਲ ਕਰਾਂ ਤੇ ਉਹ ਸਾਰੇ ਕੀ ਕਰਦੇ ਨੇ? ਸੇਮ ਰੀਡਿੰਗ, ਸੇਮ ਰਾਈਟਿੰਗ ਕਰਾਉਂਦੇ ਨੇ। ਸੇਮ ਇਨ ਦਾ ਸੈਂਸ ਉਹਨਾਂ ਕੋਲ ਮਟੀਰੀਅਲ ਹੈ ਜਿਹੜਾ, ਜਿਵੇਂ ਰੀਡਿੰਗ ਦਾ ਹੋ ਗਿਆ, ਲਿਸਨਿੰਗ ਦਾ ਹੋ ਗਿਆ, ਬਿਲਕੁਲ ਸੇਮ ਹੈ। ਤੇ ਉਹ ਜਿਹੜਾ ਲੈਵਲ ਹੈ ਮੈਮ, ਉਹ ਕਰਾਉਂਦੇ ਨੇ ਕੈਂਬਰਿਜ ਦਾ, ਉਹ ਐਗਜ਼ਾਮ ਲੈਵਲ ਨਹੀਂ ਹੈਗਾ। ਜਿੱਦਾਂ ਮੈਂ ਆਲਰੇਡੀ ਤੁਹਾਨੂੰ ਦੱਸਿਆ ਕਿ ਮੈਂ ਆਲਰੇਡੀ ਐਗਜ਼ਾਮ ਦਿੱਤਾ ਤੇ ਮੇਰੇ ਖੁਦ ਦੇ ਬਹੁਤ ਵਧੀਆ ਬੈਂਡ ਸਕੋਰ ਨੇ।
ਸੋ ਮੈਨੂੰ ਖੁਦ ਨੂੰ ਪਤਾ ਹੈ ਕਿ ਕਿਹੜਾ ਲੈਵਲ ਹੈ ਜਿਹੜਾ ਐਗਜ਼ਾਮ 'ਚ ਆਉਂਦਾ ਬੱਚਿਆਂ ਦੇ, ਤੇ ਮੈਂ ਕੀ ਕਰਦੀ ਹਾਂ, ਜਿਹੜਾ ਮਟੀਰੀਅਲ ਹੈ ਮੈਮ, ਉਹ ਟੋਟਲੀ ਡਿਫਰੈਂਟ ਹੈ। ਤੁਸੀਂ ਪੰਜਾਬ ਨਾਲ ਕੰਪੈਰੀਜ਼ਨ ਕਰ ਲਿਓ, ਮੇਰਾ ਮਟੀਰੀਅਲ ਟੋਟਲੀ ਡਿਫਰੈਂਟ ਮਿਲੂਗਾ, ਕਿਉਂਕਿ ਮੈਂ ਰੀਡਿੰਗ, ਲਿਸਨਿੰਗ, ਰਾਈਟਿੰਗ, ਮੈਂ ਸਿਰਫ ਉਹ ਚੀਜ਼ਾਂ ਕਰਾਉਣੀਆਂ ਜਿਹੜੀਆਂ ਪਹਿਲਾਂ ਐਗਜ਼ਾਮ 'ਚ ਆ ਚੁੱਕੀਆਂ ਨੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ ਮੈਡਮ। ਐਂਡ ਸੈਕੰਡਲੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਵੀ ਪਤਾ ਵੀ ਕਿੰਨਾ ਕੁ ਮਟੀਰੀਅਲ ਹੁੰਦਾ, ਉਹ ਰਿਪੀਟ ਹੁੰਦਾ ਰਹਿੰਦਾ। ਤਾਂ ਐਗਜ਼ਾਮ ਦੇ ਵਿੱਚ ਜਿਹੜਾ ਮੈਂ ਜੋ ਵੀ ਤੁਹਾਨੂੰ ਕਰਾਉਂਗੀ, ਜਿੱਦਾਂ ਸਟੂਡੈਂਟਸ ਨੂੰ ਕਰਾਉਣੀ ਹੈ ਮੈਂ ਕਲਾਸ ਦੇ ਵਿੱਚ, ਤੇ ਉਹ ਐਗਜ਼ਾਮ 'ਚ ਬੱਚੇ ਨੂੰ ਆਉਂਦਾ ਆ, ਜਿਹਦੇ ਕਰਕੇ ਬੱਚਿਆਂ ਦੇ ਬੈਂਡ ਸਕੋਰ ਬਹੁਤ ਵਧੀਆ ਆਉਂਦੇ ਨੇ। ਸੋ ਮਟੀਰੀਅਲ ਡੈਫੀਨਿਟਲੀ ਮੈਟਰ ਕਰਦਾ ਆ।
ਤੇ ਮੈਮ, ਜੇ ਆਪਾਂ ਗੱਲ ਕਰੀਏ, ਇੱਕ ਮੈਨੂੰ ਤੁਹਾਡੇ ਬਾਰੇ ਇਹ ਗੱਲ ਪਤਾ ਲੱਗੀ ਹੈ ਕਿ ਤੁਸੀਂ ਸਟੂਡੈਂਟਸ ਨੂੰ ਇਨਕਰੇਜ ਕਰਦੇ ਹੋ ਕਿ ਜਿਹੜੇ ਬੱਚਿਆਂ ਦੇ ਬੈਂਡ ਸਕੋਰ ਆ ਆ ਜਾਂਦੇ ਹੈਗੇ, ਯਾਨੀ ਕਿ ਨੌਂ ਕਿਸੇ ਮੋਡਿਊਲ 'ਚ ਵੀ ਆ ਜਾਂਦਾ, ਤੁਸੀਂ ਉਹਨਾਂ ਨੂੰ ਪ੍ਰਾਈਜ਼ ਦਿੰਦੇ ਹੋ, ਮਤਲਬ ਆਪਣੇ ਵੱਲੋਂ ਸਨਮਾਨ ਦਿੰਦੇ ਹੋਗੇ ਵੀ।
ਜੀ। ਹਮ
ਮੈਨੂੰ ਐਂ ਲੱਗਦਾ ਪਿਆ ਵੀ ਜੇ ਬੱਚਾ ਹਰ ਕੋਈ ਕੋਸ਼ਿਸ਼ ਕਰੇ, ਆਪਣੀ ਫੀਸ ਤਾਂ ਉਹ ਇਸੇ ਚੀਜ਼ 'ਚ ਹੀ ਵਾਪਸ ਕਰਾ ਸਕਦਾ ਜੀ।
ਬਿਲਕੁਲ ਮੈਮ, ਤੇ ਇਹ ਬਹੁਤ ਖੁਸ਼ੀ ਦੀ ਗੱਲ ਆ। ਮਤਲਬ ਜਿੰਨੇ ਵੀ ਸਾਡੇ ਕੋਲ ਸਟੂਡੈਂਟਸ ਨੇ ਜਿਨ੍ਹਾਂ ਦੇ ਨੌਂ ਬੈਂਡ ਸਕੋਰ ਕਿਸੇ ਇੱਕ ਮੋਡਿਊਲ 'ਚ ਵੀ ਆਏ ਨੇ, ਆਪਾਂ ਉਹਨਾਂ ਨੂੰ ਦਸ ਹਜ਼ਾਰ, ਦਸ ਹਜ਼ਾਰ ਰੁਪਏ ਜਿਹੜਾ ਹੈਗਾ ਉਹ ਕੈਸ਼ ਪ੍ਰਾਈਜ਼ ਬੱਚੇ ਨੂੰ ਦਿੰਨੇ ਆ। ਦੇਖੋ ਮੈਡਮ, ਅਗੇਨ ਐਜੂਕੇਸ਼ਨ ਦੀ ਗੱਲ ਹੈ ਤਾਂ ਬੱਚਿਆਂ ਨੂੰ ਐਨਕਰੇਜ ਕਰਨਾ ਬਹੁਤ ਜ਼ਰੂਰੀ ਆ, ਕਿਉਂਕਿ ਦੇਖੋ ਦੋ ਬੱਚੇ ਐਨਕਰੇਜ ਹੋਏ, ਆਪਾਂ ਨੂੰ ਦੇਖ ਕੇ ਉਹਨਾਂ ਨੂੰ ਲੱਗਿਆ ਕਿ ਹਾਂ, ਸਾਨੂੰ ਹੋਰ ਮਿਹਨਤ ਕਰਨੀ ਚਾਹੀਦੀ ਆ। ਉਹਦੇ ਨਾਲ ਸਭ ਦਾ ਫਾਇਦਾ ਹੋਊਗਾ, ਪੇਰੈਂਟਸ ਦਾ ਵੀ ਫਾਇਦਾ ਹੋਊਗਾ। ਸੈਕੰਡਲੀ ਜਿਹੜੇ ਬੱਚੇ ਨੇ ਉਹਨਾਂ ਨੂੰ ਦੇਖ ਕੇ ਹੋਰ ਬੱਚੇ ਨੇ ਜਿਹੜੇ ਉਹ ਵੀ ਐਨਕਰੇਜ ਹੁੰਦੇ ਨੇ ਕਿ ਮੈਮ, ਕੋਈ ਚੱਕਰ ਨਹੀਂ ਹੈ।
ਮੈਨੂੰ ਲੱਗਦਾ ਤੁਹਾਡਾ ਲਾਸ ਹੋ ਜਾਊਗਾ ਮੈਮ।
ਦੇਖੋ, ਆਪਾਂ ਕਿਹੜਾ ਇੱਥੇ ਬਿਜ਼ਨਸ ਦੇ ਤੌਰ ਤੇ ਬੈਠੇ ਹਾਂ। ਜਿੱਦਾਂ ਸਰ ਨੇ ਪਹਿਲਾਂ ਦੱਸਿਆ ਸੀ, ਮੇਰਾ ਸ਼ੌਂਕ ਹੈ ਸ਼ੁਰੂ ਤੋਂ, ਮਤਲਬ ਮੈਨੂੰ ਟੀਚ ਕਰਨਾ ਬਹੁਤ ਵਧੀਆ ਲੱਗਦਾ ਹੈ। ਦੂਜੀ ਗੱਲ ਮੈਡਮ, ਜਿੱਦਾਂ ਮੈਂ ਤੁਹਾਨੂੰ ਅੱਜ ਇੱਕ ਸਟੂਡੈਂਟ ਨਾਲ ਮਿਲਾਉਣੀ ਹੈ ਜਿਹੜਾ ਖੁਦ ਮੇਰੇ ਕੋਲ ਆਈਲੈਟਸ ਕਰਕੇ ਗਿਆ, ਬਹੁਤ ਵਧੀਆ ਬੈਂਡ ਸਕੋਰ ਸੀਗੇ, ਤੇ ਉਹ ਅੱਜ ਐਡਮਿਸ਼ਨ ਦੇ ਲਈ ਆਏ, ਆਪਣੇ ਫਰੈਂਡ ਦੀ ਐਡਮਿਸ਼ਨ ਮੇਰੇ ਕੋਲ ਕਰਾਉਣ ਆਏ।
ਯਾਨੀ ਕਿ ਜਿਹੜੇ ਸਟੂਡੈਂਟ ਤੁਸੀਂ ਇਨਾਮ ਦੇ ਕੇ ਤੋਰਦੇ ਹੋ ਤੇ ਉਹੀ ਤੁਹਾਡੇ ਕੋਲ ਸਟੂਡੈਂਟਸ ਲੈ ਆਉਂਦੇ ਨੇ।
ਬਿਲਕੁਲ ਜੀ, ਬਿਲਕੁਲ। ਦੇਖੋ, ਇਹੀ ਸਭ ਤੋਂ ਵਧੀਆ ਚੀਜ਼ ਆ ਤੇ ਮੈਨੂੰ ਲੱਗਦਾ ਹੋਣੀ ਵੀ ਚਾਹੀਦੀ ਹੈ, ਕਿਉਂਕਿ ਇੱਕ ਬੱਚੇ ਨੂੰ ਆਪਾਂ ਬਹੁਤ ਵਧੀਆ ਪੜ੍ਹਾਇਆ ਤਾਂ ਉਹ ਡੈਫੀਨਿਟਲੀ ਤੁਹਾਡਾ ਰੈਫਰੈਂਸ ਅੱਗੇ ਜਾ ਕੇ ਦਿੰਦਾ ਆ।
ਹਾਂਜੀ।
ਹੁਣ ਮੰਨ ਲਓ ਮੈਂ ਬੱਚੇ ਨੂੰ ਵਧੀਆ ਨਹੀਂ ਪੜ੍ਹਾਇਆ ਤਾਂ ਉਹਨੇ ਚਾਰ ਨੂੰ ਹੋਰ ਹਟਾ ਲੈ ਜਾਣਾ ਕਿ ਮੈਡਮ ਤਾਂ ਵਧੀਆ ਨਹੀਂ ਪੜ੍ਹਾਉਂਦੇ। ਸੋ ਕੁਆਲਿਟੀ ਹੈ ਜਿਹੜੀ ਬਹੁਤ ਜ਼ਿਆਦਾ ਮੈਟਰ ਕਰਦੀ ਹੈ, ਤੇ ਮੈਂ ਸਭ ਤੋਂ ਵਧੀਆ ਪੜ੍ਹਾਉਣ ਦੀ ਹੰਡਰਡ ਪਰਸੈਂਟ ਗਾਰੰਟੀ ਦਿੰਦੀ ਹਾਂ।
ਮੇਰਾ ਨਾਮ ਜਸਦੀਪ ਸਿੰਘ ਆ ਤੇ ਮੈਂ ਜੋਧਪੁਰ ਤੋਂ ਬਿਲੋਂਗ ਕਰਦਾ ਤੇ ਮੈਂ ਆਪਣੀ ਆਈਲੈਟਸ ਸਿਓਰ ਸੋਰ ਆਈਲੈਟਸ ਇੰਸਟੀਚਿਊਟ ਦੇ ਵਿੱਚੋਂ ਕੀਤੀ ਸੀ, ਜਿੱਥੋਂ ਕਿ ਮੈਂਨੇ ਸੱਤ ਬੈਂਡ ਲੈਤੇ ਸੀ। ਤੇ ਜੇਕਰ ਮੈਂ ਆਪਣੇ ਐਕਸਪੀਰੀਅੰਸ ਦੀ ਗੱਲ ਕਰਾਂ ਤਾਂ ਜਿਹੜੇ ਮੀਨਾਕਸ਼ੀ ਮੈਮ ਨੇ, ਜਿਹੜੇ ਕਿ ਇੱਥੋਂ ਦੇ ਡਾਇਰੈਕਟਰ ਨੇਗੇ, ਤੇ ਲਾਈਕ ਉਹਨਾਂ ਦਾ ਉਹਨਾਂ ਦਾ ਪੜ੍ਹਾਉਣ ਦਾ ਵੇ ਸਭ ਤੋਂ ਬੈਸਟ ਵੇ ਆ, because ਮੈਂ ਪਹਿਲਾਂ ਵੀ ਇੱਕ ਥਾਂ ਆਈਲੈਟਸ ਗਿਆ ਸੀਗਾ ਤੇ ਉੱਥੇ ਲਾਈਕ ਮੈਨੂੰ ਸਮਝ ਨਹੀਂ ਸੀ ਆਇਆ, specially I'm talking about reading and writing. ਤੇ ਰਾਈਟਿੰਗ ਤਾਂ ਜੇਕਰ ਮੈਂ ਗੱਲ ਕਰਾਂ ਤਾਂ ਮੈਨੂੰ ਬਿਲਕੁਲ ਵੀ ਨਹੀਂ ਸੀ ਸਮਝ ਆਉਂਦੀ। ਟਾਸਕ ਵਨ ਮੇਰੇ ਲਈ ਸਭ ਤੋਂ ਜ਼ਿਆਦਾ ਡਿਫੀਕਲਟ ਸੀਗਾ ਤੇ ਜੇਕਰ ਮੈਂ ਜਦੋਂ ਮੈਂ ਇੱਥੇ ਆਇਆ ਤਾਂ ਮੈਨੂੰ ਟਾਸਕ ਵਨ ਐਂਡ ਟਾਸਕ ਟੂ ਸਭ ਤੋਂ ਬੈਸਟ ਲੱਗੇ। ਤੇ ਅੱਜ ਮੈਂ ਇੱਥੇ ਇਸ ਲਈ ਆਇਆਗਾ ਕਿਉਂਕਿ ਮੈਂਨੇ ਅਰਪਨ ਦੀ, ਜੋ ਕਿ ਮੇਰਾ ਦੋਸਤ ਹੈ, ਮੈਂਨੇ ਇਹਦੀ ਐਡਮਿਸ਼ਨ ਕਰਵਾਉਣੀ ਹੈ ਇਸੇ ਇੰਸਟੀਚਿਊਟ ਦੇ ਵਿੱਚ, because it's the one of the best institute in Barnala.
ਤੇ ਦੋਸਤੋ, ਆਪਾਂ ਮੈਮ ਤੋਂ ਤਾਂ ਸਾਰੀ ਡਿਟੇਲ ਲੈ ਲਈ, ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਤੇ ਚੱਲੀ ਜਾਂਦੇ ਪਏ ਆਗੇ, ਤੁਸੀਂ ਉਹਨਾਂ ਤੇ ਕਾਲ ਕਰਕੇ ਵੀ ਜਾਣਕਾਰੀ ਲੈ ਸਕਦੇ ਹੋ। ਵੀਰ ਜੀ, ਇੱਕ ਐਡਰੈਸ ਜ਼ਰੂਰ ਦੱਸੋ ਇਹ ਕਿੱਥੇ ਆਉਣਾ ਬੱਚਿਆਂ ਨੇ।
ਮੈਮ, ਇਹ ਜਿਹੜਾ ਸਾਡਾ ਇੰਸਟੀਚਿਊਟ ਹੈ ਜੀ, ਸ਼ੋਰ ਸਕੋਰ ਆਇਲਸ ਇੰਸਟੀਚਿਊਟ, ਇਹ ਪੱਤੀ ਰੋਡ ਤੇ ਹੈ ਜੀ। ਜਿਹੜੇ ਬੱਚੇ ਜਿਵੇਂ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਸ਼ਨੀਦੇਵ ਮੰਦਿਰ ਵਾਲੀ ਗਲੀ ਹੈ ਜੀ, ਸ਼ਨੀਦੇਵ ਦੇ ਮੰਦਿਰ ਵਾਲੀ ਗਲੀ ਕ੍ਰਾਸ ਕਰਕੇ ਪੱਤੀ ਰੋਡ ਆ ਜਾਂਦੇ ਜੀ, ਉੱਥੋਂ ਰਾਈਟ ਸਾਈਡ ਮੁੜ ਕੇ ਬੱਸ ਨਾਲ ਹੀ ਹੈ ਜੀ।
ਹਾਂਜੀ।
ਬੱਸ ਸਟੈਂਡ ਤੋਂ ਤਿੰਨ ਤੋਂ ਚਾਰ ਮਿੰਟ ਪੈਦਲ ਚੱਲ ਕੇ ਰਸਤਾ ਹੈਗਾ ਜੀ ਸਿਰਫ।
ਤੇ ਲੋਕੇਸ਼ਨ ਹੈਗੀ ਹੈ ਜੀ ਮੈਪ ਤੇ?
ਹਾਂਜੀ ਮੈਮ, ਲੋਕੇਸ਼ਨ ਮੈਪ ਤੇ ਹੈਗੀ ਹੈ ਜੀ। ਗੂਗਲ ਤੇ ਸਾਰਿਆਂ ਨਾਲੋਂ ਵੱਧ ਸਾਡੇ ਰਿਵਿਊਜ਼ ਨੇ ਜੀ, ਫਾਈਵ ਸਟਾਰ ਰਿਵਿਊਜ਼ ਨੇ। ਤੁਸੀਂ ਸਾਡੇ ਰਿਵਿਊਜ਼ ਵੀ ਚੈੱਕ ਕਰ ਸਕਦੇ ਹੋ। ਸਾਡੇ ਰਿਜ਼ਲਟਸ ਨੇ YouTube channel, even Instagram, Facebook, ਸਾਰਾ ਕੁਝ ਸ਼ੋਰ ਸਕੋਰ ਆਇਲਸ ਇੰਸਟੀਚਿਊਟ ਦੇ ਨਾਮ ਤੇ ਹੀ ਹੈ ਜੀ। ਉੱਤੇ ਸਾਰੀਆਂ ਡਿਟੇਲਸ ਅਸੀਂ ਪਾਉਂਦੇ ਰਹਿੰਦੇ ਹਾਂ।